ਆਜੂ ਦਾ ਚਿਹਰਾ ਅਰੇ ਪਾਰਟੀ ਦੇ ਵਿੱਚ ਹਮੇ ਇੱਕ ਆਦੇ ਦਿਨ ਚ ਫੈਸਲਾ ਕਰ ਲੈਣਾ ਪਰ ਜਿਵੇਂ ਮੈਂ ਕਿਹਾ ਹੈ ਸਾਡਾ ਤੇ ਸਿੰਬਲ ਹੈ ਕਮਲ ਦਾ ਫੁੱਲ ਤੇ ਉਸ ਸ਼ਰਾਜ ਸਾਡੇ ਕੋਲ ਤੋਂ ਆਪਣਾ ਉਮੀਦਵਾਰ ਤਾਂ ਆ ਹੀ ਗਿਆ ਆਪਾਂ ਤਾਂ ਕਮਲ ਦੇ ਫੁੱਲ ਨੂੰ ਜਿਤਾਣਾ ਹੈ ਤੇ ਆਪਾਂ ਉਸ ਨਜ਼ਰੀਏ ਤੋਂ ਕੰਮ ਕਰ ਰਹੇ ਹਾਂ ਆਪਣਾ ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਆ ਅੱਜ ਸਾਡੇ ਨਾਲ ਸਾਡੇ ਆਜ਼ਾਦ ਜੋ ਇਸੇ ਐਮਸੀ ਜਿੱਤੇ ਹਨ ਅਰਸ਼ੁਨੀ ਜੀ ਸ਼ਾਮਿਲ ਹੋਏ ਆ ਤੇ ਤੁਹਾਨੂੰ ਦਿਖ ਰਿਹਾ ਮਾਹੌਲ ਪੰਜਾਬ ਦੇ ਵਿੱਚ ਕੀ ਹੈ ਲੋਕ ਸਾਡੀ ਕਰਨੀ ਦੇਖ ਰਹੇ ਪਾਵਰ ਸਾਡੇ ਕੋਲ ਹੈ ਨਹੀਂ ਪਰ ਲੋਕ ਸਾਡੇ ਕੋ ਨਹੀਂ ਦੇਖ ਰਹੇ ਕਿਉਂਕਿ ਲੋਕਾਂ ਨੂੰ ਯਕੀਨ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜੋ ਹਿੰਦੁਸਤਾਨ ਦੇ ਲਈ ਕੀਤਾ ਪਿਛਲੇ 10 ਸਾਲ ਅੱਗੇ ਵੀ 5 ਸਾਲ ਹੋਰ ਹਿੰਦੁਸਤਾਨ ਦੇ ਲੋਕ ਉਹਨਾਂ ਨੂੰ ਦੇ ਰਹੇ ਹਨ ਔਰ ਪੰਜਾਬ ਦੇ ਵੀ ਲੋਕ ਹੈ ਇਸ ਵਾਰ ਮੋਦੀ ਸਾਹਿਬ ਨੂੰ ਮੌਕਾ ਦੇਣਾ ਚਾ ਰਹੇ ਹਨ ਔਰ ਮੈਨੂੰ ਯਕੀਨਨ ਹੈ ਕਿ ਪੰਜਾਬ ਦਾ ਰੁਖ ਆਪਾਂ ਬਦਲਾਂਗੇ ਕਿਹੜੇ ਸੌਨ ਮੁੱਦਿਆਂ ਨੂੰ ਲੈ ਕੇ ਚੋਣ ਲੜੇਗੀ ਆਜ ਪਈ 10 ਸਾਲ ਦੀ ਜੋ ਪ੍ਰਾਪਤੀਆਂ ਆ ਆਪਾਂ ਲੋਕਾਂ ਨੂੰ ਦੱਸਾਂਗੇ ਮੋਦੀ ਸਾਹਿਬ ਦੇ 42 ਐਸੇ ਸਕੀਮਾਂ ਥਾਂ ਜੋ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਯੋਜਨਾਵਾਂ ਤੇ ਇੱਥੇ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ ਮਿਲ ਰਹੀਆਂ ਉਹ ਗੱਲਾਂ ਆਪਾਂ ਦੱਸਾਂਗੇ ਤੁਹਾਨੂੰ ਯਾਦ ਹੋਣਾ ਹੈ ਕਈ ਮਹੀਨੇ ਪਹਿਲਾਂ ਮੋਦੀ ਸਾਹਿਬ ਦੀ ਜੋ ਗਾਰੰਟੀ ਵੈਨ ਹਾਂ ਉਹ ਵੀ ਆਈ ਸੀ ਪਿੰਡ-ਪਿੰਡ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਪ੍ਰਚਾਰ ਕਰਕੇ ਗਏ ਕਿ ਕੀ ਕੰਮ ਕੀਤੇ ਅੱਜ ਕਈ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੋ ਸਕੀਮਾਂ ਜੋ ਸਹੂਲਤਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਮਿਲ ਰਹੀਆਂ ਉਹ ਵੀ ਮੋਦੀ ਸਾਹਿਬ ਦੀ ਦੇਣ ਹੈ ਤੋਂ ਉਹ ਗੱਲਾਂ ਆਪਾਂ ਦੁਬਾਰਾ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਔਰ ਮੈਨੂੰ ਯਕੀਨ ਹੈ ਕਿ ਲੋਕ ਸਾਡੇ ਕਨੀ ਦੇਖ ਕੇ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਜਿਤਾਣਗੇ ਪਿੰਡ ਪਿੰਡ ਜਾ ਰਹੇ ਹਾਂ ਚੋਣ ਮੈਂ ਅੱਗੇ ਤੇਜ ਕਰਨਾ ਕਿਸ ਤਰ੍ਹਾਂ ਦਾ ਮਾਹੌਲ ਹੈ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਹੈ ਭਗਵੰਤ ਮਾਨ ਸਾਹਿਬ ਸਾਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਾਂਗਰਸ ਪਾਰਟੀ ਸਾਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਦੀ ਕਿਸੇ ਨੂੰ ਭੇਜ ਦਿੰਦੇ ਕਿ ਕਈ ਕਿਸੇ ਨੂੰ ਭੇਜ ਦਿੰਦੇ ਪਰ ਲੋਕ ਅੱਜ ਸਾਡੇ ਨਾਲ ਹੈ ਲੋਕਾਂ ਨੂੰ ਵੀ ਸੱਚਾਈ ਪਤਾ ਹੈ ਔਰ ਲੋਕਾਂ ਨੂੰ ਵੀ ਪਤਾ ਕਿ ਇਹ ਜੋ ਧਰਨੇ ਦੇ ਰਹੇ ਆ ਇਹ ਸੱਚ ਇਹ ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਹੈ ਔਰ ਲੋਕ ਸਾਡੇ ਨਾਲ ਹੈ ਲੋਕ ਸਾਨੂੰ ਮੌਕਾ ਦੇਣਗੇ ਕਾਉਂਸਲਰ ਨੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ ਜੁਆਇਨਿੰਗ ਲੈ ਕੇ ਕਿ ਬਹੁਤ ਖੁਸ਼ੀ ਹੈ ਮੈਨੂੰ ਇਸ ਕਰਕੇ ਮੈਂ ਤਾਂ ਛੁੱਪ ਛੁੱਪ ਕੇ ਆਇਆ ਆਇਆ 2 ਘੰਟੇ ਲੇਟ ਆ ਪਰ ਫਿਰ ਵੀ ਮੈਂ ਆਇਆ ਕਿਉਂਕਿ ਮੈਨੂੰ ਪਤਾ ਹੈ ਕਿ ਇਹ ਹੀਰਾ ਹੈ ਔਰ ਸਾਡੀ ਪਾਰਟੀ ਨੂੰ ਕਿੰਨਾ ਇਹਦਾ ਬੈਨੀਫਿਟ ਮਿਲੇਗਾ ਇਹ ਤਾਂ ਲੋੜ ਹੀ ਨਹੀਂ ਹੈਗੀ ਦੇਸ਼ ਵਿਦੇਸ਼ਾਂ ਚ ਜਿਹੜੀ ਚੱਲ ਰਹੀ ਹੈ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ ਭਗਵਾਨ ਰਾਮ ਜੀ ਦੀ ਲਹਿਰ ਚੱਲ ਰਹੀ ਹੈ ਦੇਖਣ ਤਾਂ ਲੋਡ ਨਹੀਂ ਇਹ ਤਾਂ ਮੱਜ ਆਏ ਆ ਜਿਵੇਂ ਖੰਨਾ ਸਾਹਿਬ ਨੇ ਕਿਹਾ ਪੰਜ-ਛੇ ਦਿਨਾਂ ਵਿੱਚ ਬਹੁਤ ਕੁਝ ਹੋਣਾ ਹੈ ਸਾਰੇ ਬਾੜ ਵੀ ਆ ਸਕਦਾ ਮੈਨੂੰ ਨਹੀਂ ਪਤਾ ਮੈਂ ਸਾਰੇ ਬਾੜ ਨੂੰ ਜੁਆਇਨ ਕਰਾਵਾਂ ਮੇਰਾ ਤਾਂ ਇੰਨਾ ਕੋ ਜਿਹੜਾ ਸੇਵਾਦਾਰ ਨੱਤੇ ਆ ਬਾਕੀ ਦੇਖਦੇ ਜੇ ਹੁਣ ਤਾਂ ਚਾਹ ਵਾਲਾ ਜਿੱਦੇ ਗਾਇਬ ਵਾਲਾ ਆ ਗਿਆ ਤੁਹਾਨੂੰ ਪਤਾ ਹੀ ਆ ਫਿਰ ਜੈ ਸ਼੍ਰੀ